ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਥੱਲੇ ਦਿੱਤੇ ਗਏ ਲਾਲ ਬਟਨ ਨੂੰ ਦਬਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਬੈਲ ਵਾਲੇ ਆਈਕਨ ਨੂੰ ਵੀ ਦਬਾਓ।
ਹੈਲੋ ਦੋਸਤੋ, ਆਪ ਦਾ ਬਹੁਤ-ਬਹੁਤ ਸਵਾਗਤ ਹੈ Kabaddi105 ਉੱਤੇ ਅਤੇ ਅੱਜ ਆਪਾਂ ਗੱਲ ਕਰਾਂਗੇ ਪਿੰਡ Khosa Kotla ਦੇ ਕਬੱਡੀ ਕੱਪ ਤੋਂ, ਜੋ ਕਿ ਇੱਕ ਬਹੁਤ ਹੀ ਵੱਡੀ ਚੋਰੀ ਯਾਨੀ ਕਿ 71,000 ਦਾ ਪਹਿਲਾ ਇਨਾਮ ਚੋਰੀ ਹੋਇਆ ਹੈ ਉਸ ਦੀ। ਇਸ ਲਈ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਪੂਰੀ ਦੇਖਣਾ ਅਤੇ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ। ਦੋਸਤੋ, 17 ਮਾਰਚ 2019 ਨੂੰ ਪਿੰਡ Khosa Kotla (Moga) ਯਾਨੀ ਕਿ Amrik ਖੋਸੇ ਕੋਟਲੇ ਦੇ ਪਿੰਡ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ ਅਤੇ ਇਸ ਕਬੱਡੀ ਟੂਰਨਾਮੈਂਟ ਦਾ ਪਹਿਲਾ ਇਨਾਮ 71,000 ਰੁਪਏ ਅਤੇ ਦੂਸਰਾ ਇਨਾਮ 51,000 ਰੁਪਏ ਅਤੇ ਬੈਸਟਾਂ ਨੂੰ ਮੋਟਰਸਾਈਕਲ ਰੱਖਿਆ ਗਿਆ ਸੀ। ਅਤੇ ਜਦੋਂ ਇਸ ਕਬੱਡੀ ਕੱਪ ਦਾ ਫਾਈਨਲ ਹੋਇਆ ਤਾਂ ਪ੍ਰਬੰਧਕਾਂ ਦੀ ਜੇਬ ਵਿੱਚੋਂ ਕੋਈ 71,000 ਦਾ ਪਹਿਲਾ ਇਨਾਮ ਹੀ ਕੱਢ ਕੇ ਲੈ ਗਿਆ। ਹਾਂਜੀ ਦੋਸਤੋ, ਆਪਨੇ ਠੀਕ ਸੁਣਿਆ। ਜਦੋਂ ਕਮੇਟੀ ਮੈਂਬਰ ਦਵਿੰਦਰ ਸਿੰਘ ਨੇ ਆਪਦੀ ਜੇਬ ਵਿੱਚ ਹੱਥ ਮਾਰਿਆ ਤਾਂ ਉਹਨਾਂ ਦੀ ਜੇਬ ਵਿੱਚੋਂ ਜੋ ਕਬੱਡੀ ਕੱਪ 'ਤੇ ਪਹਿਲਾ ਇਨਾਮ 71,000 ਦਿੱਤਾ ਜਾਣਾ ਸੀ, ਉਹ ਗਾਇਬ ਸੀ। ਬਾਅਦ ਵਿੱਚ ਕਮੇਟੀ ਮੈਂਬਰਾਂ ਨੇ ਮੈਕ ਫੜ ਕੇ ਸਭ ਨੂੰ ਦੱਸਿਆ ਕਿ ਅਸੀਂ ਦਿਨ ਰਾਤ ਇੱਕ ਕਰਕੇ ਪੰਜੀ ਪੰਜੀ ਇਕੱਠੀ ਕਰਕੇ ਪਿੰਡ ਵਿੱਚੋਂ ਇਹ ਰਕਮ ਇਕੱਠੀ ਕੀਤੀ ਸੀ, ਪਰ ਚੋਰਾਂ ਨੇ ਬਹੁਤ ਹੀ ਘਟੀਆ ਹਰਕਤ ਕੀਤੀ ਹੈ। ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਪਿਛਲੇ ਸਾਲ ਵੀ ਉਹ ਕਬੱਡੀ ਖਿਡਾਰੀਆਂ ਦੇ ਕੱਪੜੇ ਵੀ ਚੋਰੀ ਕਰਕੇ ਲੈ ਗਏ ਸੀ ਅਤੇ ਇਸ ਵਾਰ ਉਹਨਾਂ ਨੇ ਕਮੇਟੀ ਮੈਂਬਰਾਂ ਨੂੰ ਵੀ ਨਹੀਂ ਬਖਸ਼ਿਆ। ਇਸ ਤਰ੍ਹਾਂ ਦੋਸਤੋ, ਦਿਨੋਂ ਦਿਨ ਪੰਜਾਬ ਵਿੱਚ ਚੋਰੀਆਂ ਵੱਧ ਰਹੀਆਂ ਹਨ ਅਤੇ ਹੁਣ ਇਹ ਚੋਰੀਆਂ ਕਬੱਡੀ ਕੱਪਾਂ 'ਤੇ ਵੀ ਪਹੁੰਚ ਗਈਆਂ ਹਨ। ਇਸ ਵੀਡੀਓ ਵਿੱਚ ਦੋਸਤੋ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਤੁਸੀਂ ਇਸੇ ਤਰ੍ਹਾਂ ਹੀ ਆਪਣੇ ਨਾਲ ਜੁੜੇ ਰਹੋ। ਧੰਨਵਾਦ।